ਸਨੌਰ ਦੇ ਵਿਧਾਇਕ ਨੇ ਜੀ ਹਰਮੀਤ ਸਿੰਘ ਪਠਾਨ ਮਾਜਰਾ, ਜੋ ਕਿ ਕਾਫੀ ਚਰਚਾ ਦੇ ਵਿੱਚ ਚੱਲ ਰਹੇ ਨੇ। ਚਰਚਾ 'ਚ ਤਾਂ ਚੱਲ ਰਹੇ ਨੇ ਕਿਉਂਕਿ ਉਹਨਾਂ ਨੇ ਸਰਕਾਰ ਦੇ ਉੱਤੇ ਕਈ ਸਵਾਲ ਖੜੇ ਕੀਤੇ। ਪਰਚਾ ਦਰਜ ਕੀਤਾ ਜਾਂਦਾ ਤਾਂ ਇੱਕ ਗੱਲ ਨਿਕਲ ਕੇ ਸਾਹਮਣੇ ਆਈ ਵੀ ਪੁਲਿਸ ਨੂੰ ਚਕਮਾ ਦੇ ਕੇ ਫਰਾਰ ਹੋ ਗਏ।
ਆਪਾਂ ਗੈਂਗਸਟਰ, ਦੂਜੇ ਸਮਾਜਿਕ ਦੋਸ਼ੀ ਬੜੇ ਦੇਖੇ ਹੈ, ਪੁਲਿਸ ਰਾਹ 'ਚੋਂ ਦੌੜਦੇ ਦੇਖੇ ਹੈ, ਕਈਆਂ ਦੇ ਗੋਲੀਆਂ ਲੱਗਦੀਆਂ ਦੇਖੀਆਂ, ਪਰ ਵਿਧਾਇਕ ਦੌੜਦਾ ਪਹਿਲੀ ਵਾਰੀ ਦੇਖਿਆ, ਔਰ ਵਿਧਾਇਕ ਵੀ ਜਿਹਦੀ ਸਰਕਾਰ ਹੋਵੇ।
ਜੀ।
ਹੁਣ ਪਠਾਨ ਮਾਜਰਾ ਵੀ ਕੋਈ ਨਿੱਕੀ ਮੋਟੀ ਸ਼ੈ ਤਾਂ ਹੈ ਨਹੀਂ ਸੀ, ਹਾਕਮ ਧਿਰ ਦਾ MLA ਹੈ, ਹਾਕਮ ਧਿਰ ਦੀ ਸ਼ਾਬਾਸ਼ੀ ਹੈ, ਇੱਦਾਂ ਦੇ ਵਿਧਾਇਕ ਇਕੱਠੇ ਕਰ ਲਏ ਜਿਹੜੇ ਪੁਲਿਸ ਰਾਹ 'ਚੋਂ ਦੌੜੀ ਜਾਂਦੇ ਆ। ਜਾਣਕਾਰੀ ਤਾਂ ਆਪਾਂ ਜਿਵੇਂ ਜਰਨਲਿਸਟਾਂ ਕਹਿੰਦੇ ਸੂਤਰਾਂ ਰਾਹੀਂ ਜਾਣਕਾਰੀ ਮਿਲ ਗਈ, ਤੇ ਜੇ ਸੂਤਰ ਹੀ ਆਪ ਹੋਣ ਤਾਂ ਫਿਰ ਜਾਣਕਾਰੀ ਲੈਣੀ ਕੀ ਔਖੀ ਹੈ। ਕੀ ਕੁਝ ਵਾਪਰਿਆ, ਕਿਉਂ ਵਾਪਰਿਆ, ਇਹ ਸਾਰੀ ਕਾਰਵਾਈ ਜਿਹੜੀ ਹੈਗੀ ਆ ਉਹ ਜਦੋਂ ਸਾਹਮਣੇ ਆਏਗੀ, ਪੁਲਿਸ ਜਾਣਕਾਰੀ ਦੇਗੀ, ਜਾਂਚ ਨਾਲ ਸਾਹਮਣੇ ਆਏਗੀ ਤਾਂ ਪਤਾ ਲੱਗੇਗਾ।
ਇੱਕ ਗੱਲ ਵਿਚਾਲੇ ਇਹ ਵੀ ਹੈ ਕਿ ਜਿੱਥੇ ਲੋਕੀ ਰਾਸ਼ਨ ਦੇ ਰਹੇ ਨੇ ਪਰ ਰਾਸ਼ਨ ਸਹੀ ਤਰੀਕੇ ਨਾਲ ਉਹਨਾਂ ਕੋਲ ਪਹੁੰਚ ਨਹੀਂ ਰਿਹਾ, ਕਈ ਦਿੱਕਤਾਂ ਦਾ ਸਾਹਮਣਾ ਆ ਰਿਹਾ ਜੀ ਉਹਨਾਂ ਨੂੰ।
ਵੱਡੀ ਮੁਸੀਬਤ ਹੈ, ਛੱਤਾਂ ਦੇ ਕੋਠਿਆਂ ਤੇ ਚੜ੍ਹ ਕੇ ਤਾਂ ਬੈਠੇ ਆ, ਇਹ ਨਹੀਂ ਪਤਾ ਵੀ ਹੇਠਲੀ ਜਿਹੜੀ ਛੱਤ ਹੈ ਦੀ ਨਿਉ ਆ ਕਿੰਨੀ ਕੁ ਮਜ਼ਬੂਤ ਹੈ, ਕਿਤੇ ਉਹ ਨਾ ਧੜਾਂ ਕਰਦੀ ਹੇਠਾਂ ਡਿੱਗ ਪਏ। ਆਮ ਲੋਕਾਂ ਨੂੰ ਜਾਣਕਾਰੀ ਨਹੀਂ ਹੁੰਦੀ ਕਿ ਕਿਹੜੇ ਪਿੰਡ 'ਚ ਚਾਰੇ ਦੀ ਜ਼ਰੂਰਤ ਹੈ, ਕਿਹੜੇ ਪਿੰਡ 'ਚ ਪਾਣੀ ਦੀ ਜ਼ਰੂਰਤ ਹੈ, ਕਿਹੜੇ ਪਿੰਡ 'ਚ ਲੰਗਰ ਦੀ ਜ਼ਰੂਰਤ ਹੈ। ਕਈ ਵਾਰੀ ਕੀ ਹੁੰਦਾ ਹੈ ਕਿ ਇੱਕੋ ਜਿਹਾ ਸਮਾਨ ਇੱਕੋ ਪਿੰਡ 'ਚ ਵਾਰ-ਵਾਰ ਜਾ ਰਿਹਾ, ਜਿਹੜਾ ਕਿ ਮੌਕੇ 'ਤੇ ਖਰਾਬ ਵੀ ਹੁੰਦਾ ਤੇ ਉਹ ਕਿਸੇ ਹੋਰ ਦੇ ਕੰਮ ਵੀ ਆ ਸਕਦਾ ਜੇ ਹੋਰ ਕਿਸੇ ਪਿੰਡ 'ਚ ਜਾਂ ਪੀੜਤ ਲੋਕਾਂ ਨੂੰ ਵੰਡਿਆ ਜਾਵੇ।
ਕਿ ਪੰਜਾਬ ਸਮੇਂ-ਸਮੇਂ ਦੇ ਉੱਤੇ ਹੋਰ ਜਿਹੜੇ ਰਾਜਾਂ ਦੇ ਵਿੱਚ ਵੀ ਜਾਂਦਾ ਮਦਦ ਕਰਦਾ, ਪਰ ਪੰਜਾਬ ਦੇ ਨਾਲ ਅੱਜ ਕੋਈ ਨਹੀਂ ਖੜ ਰਿਹਾ ਜੀ। ਸੋ ਕਿਸਾਨ ਜਥੇਬੰਦੀਆਂ ਜਿੱਥੇ ਸਰਕਾਰ ਨੂੰ ਘੇਰਦੀਆਂ ਹੋਈਆਂ ਨਜ਼ਰ ਆਈਆਂ ਸੀਗੀਆਂ, ਉੱਥੇ ਹੀ ਹੜ੍ਹਾਂ ਦੀ ਮਾਰ ਨੂੰ ਲੈ ਕੇ ਕਿਸਾਨਾਂ ਵੱਲੋਂ ਇਲਜ਼ਾਮ ਲਗਾਏ ਜਾ ਰਹੇ ਨੇ ਤੇ ਉਹਨਾਂ ਦਾ ਕਹਿਣਾ ਹੈ ਕਿ ਇੱਕ ਜਾਂਚ ਹੋਣੀ ਚਾਹੀਦੀ ਹੈ, ਇਹ ਸਾਰੀ ਘਟਨਾ ਦਾ ਕੌਣ ਜ਼ਿੰਮੇਵਾਰ ਹੈ ਜੀ।
ਕਿਸਾਨ ਮੋਰਚੇ ਨੇ ਮੰਗ ਕੀਤੀ ਹੈ ਕਿ ਮੌਜੂਦਾ ਜਿਹੜਾ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਕੋਈ ਜੱਜ ਸਾਹਿਬਾਨ ਹੈ ਉਹ ਇਸ ਮੁੱਦੇ ਦੀ ਜਾਂਚ ਕਰਨ ਕਿ ਹੜ੍ਹ ਦੀ ਸਥਿਤੀ ਬਣੀ ਕਿਉਂ ਬਣੀ, ਕੌਣ ਹੈ ਇਹਦੇ ਲਈ ਜ਼ਿੰਮੇਵਾਰ।
ਸਤਿ ਸ੍ਰੀ ਅਕਾਲ, ਮੈਂ ਬਲਵਿੰਦਰ ਸਿੰਘ ਹਾਜ਼ਰ ਹਾਂ ਪ੍ਰੋਗਰਾਮ ਐਨ ਬੀ ਐਨ ਲੈ ਕੇ। ਇਸ ਪ੍ਰੋਗਰਾਮ ਦੇ ਵਿੱਚ ਅਸੀਂ ਦਿਨ ਭਰ ਦੀਆਂ ਕੁਝ ਅਹਿਮ ਤੇ ਕੁਝ ਵੱਡੀਆਂ ਖਬਰਾਂ ਦੇ ਉੱਤੇ ਵਿਚਾਰ ਚਰਚਾ ਕਰਦੇ ਹਾਂ ਤੇ ਵਿਚਾਰ ਚਰਚਾ ਕਰਨ ਦੇ ਲਈ ਸਾਡੇ ਨਾਲ ਜੁੜਦੇ ਨੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਸਿੱਧੂ ਜੀ। ਆਉਣ ਤੋਂ ਪਹਿਲਾਂ ਸਵਾਗਤ ਕਰਦੇ ਹਾਂ ਸਰ, ਸਵਾਗਤ ਹੈ ਜੀ ਪ੍ਰੋਗਰਾਮ ਦੇ ਵਿੱਚ।
ਧੰਨਵਾਦ ਮਿੱਤਰਾ ਤੁਹਾਡਾ ਵੀ, ਇਦਾਂ ਹੀ ਬੜੇ ਸਤਿਕਾਰ ਨਾਲ ਦਰਸ਼ਕਾਂ ਨੂੰ ਸਤਿ ਸ੍ਰੀ ਅਕਾਲ। ਬਹੁਤ ਅਹਿਮ ਮੁੱਦੇ ਆ ਅੱਜ, ਲਓ ਸਵਾਲ ਆਪਾਂ ਹਾਜ਼ਰ ਹਾਂ ਤੁਹਾਡੇ ਤੇ ਦਰਸ਼ਕਾਂ ਦੀ ਕਚਹਿਰੀ 'ਚ।
ਜੀ। ਸਭ ਤੋਂ ਪਹਿਲਾਂ ਗੱਲ ਕਰਾਂਗੇ ਜੀ ਸਨੌਰ ਦੇ ਵਿਧਾਇਕ ਨੇ ਜੀ ਹਰਮੀਤ ਸਿੰਘ ਪਠਾਨ ਮਾਜਰਾ, ਜੋ ਕਿ ਕਾਫੀ ਚਰਚਾ ਦੇ ਵਿੱਚ ਚੱਲ ਰਹੇ ਨੇ। ਚਰਚਾ 'ਚ ਤਾਂ ਚੱਲ ਰਹੇ ਨੇ ਕਿਉਂਕਿ ਘੱਗਰ ਦਾ ਵਹਾਅ ਉਹ ਲੰਘਦਾ ਜੀ ਸਨੌਰ ਦੇ ਵਿੱਚੋਂ ਤੇ ਦੇਵੀਗੜ੍ਹ ਦੇ ਵਿੱਚੋਂ, ਤੇ ਉਹਨਾਂ ਦਾ ਸਨੌਰ ਹਲਕਾ ਪੈਂਦਾ, ਤੇ ਜਿੱਥੇ ਉਹ ਲੋਕਾਂ ਦੀ ਗੱਲ ਕਰਦੇ ਹੋਏ ਨਜ਼ਰ ਆਏ ਸੀ ਤਾਂ ਉਹਨਾਂ ਨੇ ਸਰਕਾਰ ਦੇ ਉੱਤੇ ਕਈ ਸਵਾਲ ਖੜੇ ਕੀਤੇ। ਉਹਨਾਂ ਕਿਹਾ ਕਿ ਕਾਰਵਾਈ ਹੋਣੀ ਚਾਹੀਦੀ ਹੈ, ਕਿ ਵੋਟਾਂ ਅਸੀਂ ਮੰਗਣੀਆਂ, ਕਿਸੇ ਹੋਰ ਨੇ ਨਹੀਂ ਮੰਗਣੀਆਂ। ਤੇ ਉਸ ਤੋਂ ਬਾਅਦ ਲਗਾਤਾਰ ਹੋਰ ਜ਼ਿਆਦਾ ਉਹ ਬੋਲਦੇ ਹੋਏ ਸਰਕਾਰ ਦੇ ਖਿਲਾਫ ਨਜ਼ਰ ਆਏ, ਤਾਂ ਫਿਰ ਉਹਨਾਂ ਦੇ ਖਿਲਾਫ ਇੱਕ ਪਰਚਾ ਦਰਜ ਕੀਤਾ ਜਾਂਦਾ। ਤਾਂ ਇੱਕ ਗੱਲ ਨਿਕਲ ਕੇ ਸਾਹਮਣੇ ਆਈ ਵੀ ਪੁਲਿਸ ਨੂੰ ਚਕਮਾ ਦੇ ਕੇ ਫਰਾਰ ਹੋ ਗਏ ਜੀ।
ਦੇਖੋ, ਬਹੁਤ ਅਹਿਮ ਸਵਾਲ ਹੈ। ਆਪਾਂ ਮੁੱਦਿਆਂ ਦਾ ਜ਼ਿਕਰ ਜਿਸ ਦਾ ਤੁਸੀਂ ਗੱਲ ਕੀਤੀ ਉਹ ਤਾਂ ਕਰਾਂਗੇ ਕਰਾਂਗੇ, ਪਰ ਸ਼ਾਇਦ ਬੀਇੰਗ ਏ ਜਰਨਲਿਸਟ ਲੰਬੇ ਸਮੇਂ ਤੋਂ ਮੈਂ ਵੀ ਪੰਜਾਬ ਦਾ ਪੋਲੀਟੀਕਲ ਤੇ ਦੂਜੇ ਵੱਖ ਵੱਖ ਮੁੱਦਿਆਂ ਨੂੰ ਕਵਰ ਕਰਦਾ ਆ ਰਿਹਾ। ਮੇਰਾ ਖਿਆਲ ਹੈ ਕਿ ਪੰਜਾਬ ਦੇ ਪੋਲੀਟੀਕਲ ਇਤਿਹਾਸ 'ਚ ਪਹਿਲੀ ਘਟਨਾ ਹੋਏਗੀ ਕਿ ਇਸ ਕਦਰ ਕੋਈ ਮੌਜੂਦਾ ਵਿਧਾਇਕ ਪੁਲਿਸ ਹਿਰਾਸਤ 'ਚੋਂ ਦੌੜਿਆ ਹੋਵੇ।
ਜੀ।
ਆਪਾਂ ਗੈਂਗਸਟਰ, ਦੂਜੇ ਸਮਾਜਿਕ ਦੋਸ਼ੀ ਬੜੇ ਦੇਖੇ ਹੈ, ਪੁਲਿਸ ਹਿਰਾਸਤ 'ਚੋਂ ਦੌੜਦੇ ਦੇਖੇ ਹੈ, ਕਈਆਂ ਦੇ ਗੋਲੀਆਂ ਲੱਗਦੀਆਂ ਦੇਖੀਆਂ, ਪਰ ਵਿਧਾਇਕ ਦੌੜਦਾ ਪਹਿਲੀ ਵਾਰੀ ਦੇਖਿਆ, ਔਰ ਵਿਧਾਇਕ ਵੀ ਜਿਹਦੀ ਸਰਕਾਰ ਹੋਵੇ।
ਜੀ।
ਕਮਾਲ ਤਾਂ ਇਹ ਨਾ ਜੇ ਵਿਰੋਧੀ ਧਿਰ ਦਾ ਵਿਧਾਇਕ ਹੋਵੇ, ਵਿਰੋਧੀ ਧਿਰ ਵਾਲੇ ਤਾਂ ਕਹਿ ਦਿੰਦਾ ਜੀ ਸਾਡੇ ਤੇ ਬਦਲੇਖੋਰੀ ਦੀ ਭਾਵਨਾ, ਬਦਲੇਖੋਰੀ ਦੀ ਭਾਵਨਾ। ਜਿਹੜਾ ਆਪਦਾ ਹੀ ਜਿੱਥੇ ਦੀ ਸਰਕਾਰ ਹੈ, ਸਰਕਾਰ ਵਾਲੇ ਤਾਂ ਆਪਣੇ ਵਿਧਾਇਕਾਂ ਨੂੰ ਹਿੱਕ ਨਾਲ ਲਾ ਕੇ ਰੱਖਦੇ ਆ। ਇਹੋ ਜਿਹੀ ਕਿਹੜੀ ਨੌਬਤ ਆ ਗਈ ਕਿ ਉਹਦੇ ਵਿਧਾਇਕ ਨੂੰ ਪੁਲਿਸ ਹਿਰਾਸਤ ਚੋਂ ਦੌੜਨਾ ਪਿਆ? ਆਪਣੇ ਆਪ 'ਚ ਹੀ ਪੰਜਾਬ ਦੇ ਪੋਲੀਟੀਕਲ ਇਤਿਹਾਸ 'ਚ ਪਹਿਲਾ ਵੱਡਾ ਸਵਾਲ ਹੈ। ਔਰ ਰਹੀ ਗੱਲ, ਆਪਾਂ ਮੁੱਦਿਆਂ ਦੀ ਗੱਲ ਕਰ ਲੈਂਦੇ ਹਾਂ। ਤੁਸੀਂ ਕਿਹਾ ਕਿ ਵੀ ਪਠਾਨ ਮਾਜਰਾ ਜਦੋਂ ਹੁਣ ਘੱਗਰ ਦਾ ਹੜ੍ਹ ਆ ਗਿਆ, ਗੱਲਾਂ ਕਰਦੇ ਆ ਤਕਲੀਫ ਦੀਆਂ ਕਿ ਅਫਸਰਾਂ ਦੇ ਨਾਂ ਲੈਂਦੇ ਆ ਹੋਰ ਹੈ, ਪਰ ਬੀਇੰਗ ਏ ਜਰਨਲਿਸਟ ਜਿਹੜੀ ਮੇਰੀ ਜਾਣਕਾਰੀ ਆ ਉਹ ਕੁਝ ਹੋਰ ਵੀ ਕਹਿੰਦੀ ਹੈ ਨਾਲ।
ਜੀ।
ਇੱਕ ਔਰਤ ਵੱਲੋਂ ਉਸ ਤੇ ਰੇਪ ਦਾ ਕੇਸ ਦਰਜ ਕਰਾਇਆ ਗਿਆ, ਧਮਕੀਆਂ ਦਾ ਕੇਸ ਦਰਜ ਕਰਾਇਆ ਗਿਆ, ਕੁਝ ਦਿਨ ਪਹਿਲਾਂ ਹੀ ਪਟਿਆਲਾ 'ਚ ਕੇਸ ਦਰਜ ਹੋਇਆ। ਹੁਣ ਪਠਾਨ ਮਾਜਰਾ ਵੀ ਕੋਈ ਨਿੱਕੀ ਮੋਟੀ ਸ਼ੈ ਤਾਂ ਹੈ ਨਹੀਂ ਸੀ, ਹਾਕਮ ਧਿਰ ਦਾ MLA ਹੈ। ਪਹਿਲੀ ਗੱਲ ਤਾਂ ਹਾਕਮ ਧਿਰ ਦੀ ਸ਼ਾਬਾਸ਼ੀ ਹੈ, ਇੱਦਾਂ ਦੇ ਵਿਧਾਇਕ ਇਕੱਠੇ ਕਰ ਲਏ ਜਿਹੜੇ ਪੁਲਿਸ ਹਿਰਾਸਤ 'ਚੋਂ ਦੌੜੀ ਜਾਂਦੇ ਆ। ਦੂਜੀ ਗੱਲ, ਜੇ ਹੁਣ ਕੇਸ ਬਣਿਆ ਤੇ ਜਾਂ ਤਾਂ ਉਸ ਨੂੰ ਫੇਸ ਕਰੇ ਕਿ ਵੀ ਝੂਠਾ ਕੇਸ ਹੈ, ਕਹੇ ਵੀ ਝੂਠਾ ਕੇਸ ਹੈ, ਤਦ ਵੀ ਪਤਾ ਲੱਗੇ। ਹੁਣ ਕਿਉਂਕਿ ਹਾਕਮ ਧਿਰ ਨਾਲ ਜੁੜਿਆ ਸੀ, ਜਾਣਕਾਰੀ ਪਹਿਲਾਂ ਹੀ ਸੀ। ਜਾਣਕਾਰੀ ਤਾਂ ਆਪਾਂ ਜਿਵੇਂ ਜਰਨਲਿਸਟਾਂ ਕਹਿੰਦੇ ਸੂਤਰਾਂ ਰਾਹੀਂ ਜਾਣਕਾਰੀ ਮਿਲ ਗਈ, ਤੇ ਜੇ ਸੂਤਰ ਹੀ ਆਪ ਹੋਣ ਤਾਂ ਫਿਰ ਜਾਣਕਾਰੀ ਲੈਣੀ ਕੀ ਔਖੀ ਹੈ। ਸੋ ਜਾਣਕਾਰੀ ਮਿਲ ਗਈ ਜਨਾਬ ਪਠਾਨ ਮਾਜਰਾ ਨੂੰ, ਕਿ ਤਕੜਾ ਹੋਇਆ, ਤੇਰੀ ਗ੍ਰਿਫਤਾਰੀ ਹੋਣ ਲੱਗੀ ਹੈ। ਇੱਕ ਅੱਧਾ ਦਿਨ ਪਹਿਲਾਂ ਖੁੱਲ੍ਹ ਕੇ ਉਹਨੇ ਆਪਣੀ ਭੜਾਸ ਕੱਢੀ, ਸਰਕਾਰ ਦੇ ਖਿਲਾਫ ਬੋਲਿਆ, ਮੁੱਖ ਮੰਤਰੀ ਨੂੰ ਸਲਾਹਾਂ ਦਿੱਤੀਆਂ, ਕਿਸੇ ਇਹੋ ਜਿਹੇ ਅਫਸਰ ਦੇ ਖਿਲਾਫ ਵੀ ਬੋਲਿਆ ਜਿਹੜੇ ਅਫਸਰ ਬਾਰੇ ਕਿਹਾ ਜਾਂਦਾ ਹੈ ਕਿ ਸਿੰਚਾਈ ਮਹਿਕਮੇ 'ਚ ਤਾਂ ਉਹਨੇ ਬਹੁਤ ਹੀ ਰੈਵੋਲੂਸ਼ਨ ਲਿਆਦਾ, ਚੰਗਾ ਕੰਮ ਕੀਤਾ, ਕਹਿੰਦੇ ਅੱਗੇ ਅਖੀਰ ਤੱਕ ਨਹਿਰੀ ਪਾਣੀ ਪਹੁੰਚਾਇਆ, ਤਾਂ ਉਹ ਅਧਿਕਾਰੀ ਦੀ ਵੱਡੀ ਜ਼ਿੰਮੇਵਾਰੀ ਜਾਂ ਵੱਡਾ ਯੋਗਦਾਨ ਆ ਉਹਦਾ, ਉਹਦੇ ਖਿਲਾਫ ਬਹੁਤ ਕੁਝ ਕਿਹਾ ਗਿਆ। ਹੁਣ ਉਹ ਤਾਂ ਇਹ ਕਹਿੰਦਾ ਹੈ ਕਿ ਜੀ ਮੈਂ ਕਿਉਂਕਿ ਬੋਲਿਆ ਇਸ ਕਰਕੇ ਮੇਰੇ ਖਿਲਾਫ ਕਾਰਵਾਈ ਹੋਈ ਹੈ, ਪਰ ਜਿਹੜੀ ਔਰਤ ਨੇ ਕੇਸ ਦਰਜ ਕਰਵਾਇਆ ਹੈ ਧਮਕੀਆਂ ਦਾ ਤੇ ਰੇਪ ਦਾ, ਉਹ ਕੋਈ ਸਧਾਰਨ ਗੱਲ ਤਾਂ ਹੈ ਨਹੀਂ। ਪਹਿਲੀ ਗੱਲ ਤਾਂ ਬਦਕਿਸਮਤੀ ਹੈ ਕਿ ਸਾਡਾ ਪੋਲੀਟੀਕਲ ਸਿਸਟਮ ਦੇਖੋ, ਇਕੱਲਾ ਪਠਾਨ ਮਾਜਰਾ ਨਹੀਂ, ਜੇ ਆਪਾਂ ਦੇਸ਼ ਦੀ ਗੱਲ ਕਰੀਏ, ਪਹਿਲਾਂ ਵੀ ਮੀਡੀਆ 'ਚ ਬਹੁਤ ਕੁਝ ਆਉਂਦਾ ਹੈ ਕਿ ਕਿੰਨੇ ਇਹੋ ਜਿਹੇ ਪਾਰਲੀਮੈਂਟ ਮੈਂਬਰ ਹੋਣਗੇ, ਕਿੰਨੇ ਵਿਧਾਇਕ ਹੋਣਗੇ। ਆਪਾਂ ਦੇਖਾਂਗੇ ਕਿ ਕਿਸ ਤਰ੍ਹਾਂ ਦੂਜੀਆਂ ਵਿਰੋਧੀ ਧਿਰਾਂ ਜਿਹੜੀਆਂ ਅੱਗੇ ਅੱਗੇ ਵੱਧ ਕੇ ਬਾਲੀਆਂ ਲਾਉਂਦੇ ਇਸ ਮੁੱਦੇ ਤੇ ਕਿ ਦੇਖੋ ਜੀ ਆਪ ਵਾਲਿਆਂ ਦੇ ਵਿਧਾਇਕ ਨੇ ਆਹ ਕਰਤਾ। ਆਪਾਂ ਹੁਣ ਲੰਬੀ ਗੱਲ ਹੋ ਜਾਏਗੀ, ਪਾਰਲੀਮੈਂਟ 'ਚ ਕਿੰਨੇ ਕੁ ਵਿਧਾਇਕ ਹੈ ਭਾਜਪਾ ਦੇ ਖਾਤਰ ਜਿਹੜੀਆਂ ਖਿਡਾਰਨਾਂ ਨੇ ਦੋਸ਼ ਲਾਏ, ਉਸ ਨੇਤਾ ਦਾ ਭਾਜਪਾ ਵਾਲਿਆਂ ਨੇ ਕੀ ਕਰਿਆ, ਦੂਜਿਆਂ ਦਾ ਕੀ ਕਰਿਆ। ਸੋ ਇਹ ਬਦਕਿਸਮਤੀ ਹੈ ਦੇਸ਼ ਦੇ ਲੋਕਾਂ ਦੀ ਤੇ ਪੋਲੀਟੀਕਲ ਸਿਸਟਮ ਦੀ ਕਿ ਇਹੋ ਜਿਹੇ ਲੋਕ ਵੀ ਚੁਣ ਕੇ ਆ ਜਾਂਦੇ ਜਿਨ੍ਹਾਂ ਤੇ ਐਡੇ ਸੰਗੀਨ ਜ਼ੁਲਮ ਹੁੰਦੇ ਆ, ਇਲਜ਼ਾਮ ਹੁੰਦੇ ਆ। ਔਰ ਇਸੇ ਤਰ੍ਹਾਂ ਦਾ ਉਸੇ ਕੈਟਾਗਰੀ 'ਚ ਪਠਾਨ ਮਾਜਰਾ ਕਿਹਾ ਤਾਂ ਇਹ ਜਾ ਰਿਹਾ ਹੈ ਕਿ ਜਦੋਂ ਉਹਨੂੰ ਪਤਾ ਲੱਗਿਆ ਕੋਈ ਤੇ ਕੇਸ ਦਰਜ ਹੋ ਰਿਹਾ ਹੈ, ਉਹ ਜਾ ਕੇ ਕਹਿੰਦੇ ਰਿਸ਼ਤੇਦਾਰੀ ਆ ਉਹਦੀ ਹਰਿਆਣਾ 'ਚ, ਕਰਨਾਲ ਨੇੜੇ ਕਿਤੇ ਪਿੰਡ ਆ ਕੋਈ, ਉੱਥੇ ਚਲਾ ਗਿਆ। ਪੁਲਿਸ ਵਾਲੇ, ਪੰਜਾਬ ਪੁਲਿਸ ਵੀ ਮੰਨੀ ਵੀ ਆ ਤਾਂ ਆਪਾਂ ਸਾਰੇ ਜਾਣਦੇ ਹਾਂ, ਇਹ ਤਾਂ ਬੰਦੇ ਨੂੰ ਖੂਹ ਚੋਂ ਕੱਢ ਲਿਆਉਂਦੇ ਆ। ਇਹਨਾਂ ਨੇ ਵੀ ਜਾਣਕਾਰੀ ਲਈ ਤੇ ਕੁਰੂਕਸ਼ੇਤਰ ਪਹੁੰਚ ਗਏ, ਉੱਥੋਂ ਉਸ ਬੰਦੇ ਨੂੰ ਨਾਲ ਲਿਆ। ਹੁਣ ਜੋ ਪੁਲਿਸ ਦੀ ਜਾਣਕਾਰੀ ਆਈ ਹੈ, ਕਹਿੰਦੇ ਜੀ ਰਸਤੇ 'ਚ ਇਹਦੇ ਜਿਹੜੇ ਹਮਾਇਤੀ ਸੀ, ਉਹਨਾਂ ਹਮਾਇਤੀਆਂ ਨੇ ਜਿਹੜਾ ਹੈਗਾ ਪੁਲਿਸ ਦੇ ਨਾਲ ਜਿਹੜਾ ਹੈਗਾ ਬਹਿਸ ਮੁਬਾਹਸਾ ਕੀਤਾ, ਬਦਸਲੂਕੀ ਕੀਤੀ। ਉਹ ਸਾਰੇ ਰੌਲੇ ਰੱਪੇ 'ਚ ਪਠਾਨ ਮਾਜਰਾ ਨੇ ਪੁਲਿਸ 'ਤੇ ਗੋਲੀ ਚੜਾਉਣ ਦੀ ਕੋਸ਼ਿਸ਼ ਕੀਤੀ, ਗੱਡੀ ਜਿਹੜੀ ਕਿ ਚੜਾਉਣ ਦੀ ਕੋਸ਼ਿਸ਼ ਕੀਤੀ, ਕਈ ਕੁਝ ਜਾਣੀ ਉਹਦੇ ਬਾਰੇ ਸਾਹਮਣੇ ਆ ਰਹੀਆਂ ਗੱਲਾਂ। ਤੇ ਉਸ ਤੋਂ ਬਾਅਦ 'ਚ ਉਹ ਦੌੜ ਗਿਆ, ਕਹਿੰਦੇ ਉਹਦਾ ਇੱਕ ਸਾਥੀ ਜ਼ਰੂਰ ਹਿਰਾਸਤ 'ਚ ਲਿਆ ਗਿਆ, ਪਰ ਗੱਡੀ ਵੀ ਪੁਲਿਸ ਦਿਖਾ ਰਹੀ ਹੈ ਕਿ ਗੱਡੀ ਪੁਲਿਸ ਨੇ ਕਾਬੂ ਕਰ ਲਈ ਹੈ। ਜਿਹੜੀ ਗੱਡੀ 'ਚ ਗਿਆ ਕੋਈ ਕਾਲੇ ਰੰਗ ਦੀ ਵੱਡੀ ਗੱਡੀ ਹੈ, ਉਹ ਅਜੇ ਤੱਕ ਕਾਬੂ ਨਹੀਂ, ਪੁਲਿਸ ਕਹਿੰਦੇ ਕਿ ਫੜ ਲਿਆ ਜਾਏਗਾ। ਹੁਣ ਇਹੋ ਜਿਹੀ ਸਥਿਤੀ 'ਚ ਅਸਲਾ ਵੀ ਦਿਖਾਇਆ ਜਾ ਰਿਹਾ ਕਿ ਦੇਖੋ ਜੀ ਤਿੰਨ ਵੱਡੇ ਵੱਡੇ ਪਿਸਟਲ ਦਿਖਾਉਂਦੇ ਆ ਕਿ ਪਏ ਆ ਜੀ ਗੱਡੀ 'ਚ, ਇਹ ਪਠਾਨ ਮਾਜਰਾ ਦੇ ਆ। ਹੁਣ ਕੀ ਕੁਝ ਹੈ ਕੀ ਕੁਝ ਨਹੀਂ ਹੈ, ਇਹ ਤਾਂ ਸਾਰਾ ਕੁਝ ਸਾਹਮਣੇ ਆਏਗਾ। ਪਰ ਦੋ ਗੱਲਾਂ ਵੱਡੀਆਂ, ਇੱਕ ਤਾਂ ਸਾਡੇ ਦੇਸ਼ ਦੇ ਸਮੁੱਚੇ ਪੋਲੀਟੀਕਲ ਸਿਸਟਮ ਦੇ ਪਠਾਨ ਮਾਜਰਾ ਪਹਿਲਾਂ ਵੀ ਸਵਾਲ ਉੱਠਦੇ ਆ, ਪਠਾਨ ਮਾਜਰਾ ਦੀ ਗ੍ਰਿਫਤਾਰੀ ਤੇ ਉਹਦੀ ਕਾਰਵਾਈ ਨਾਲ ਵੱਡਾ ਸਵਾਲ ਉੱਠਦਾ ਕਿ ਕਿਹੋ ਜਿਹਾ ਸਾਡਾ ਪੋਲੀਟੀਕਲ ਲੋਕਾਂ ਦਾ ਕਰੈਕਟਰ ਹੈ, ਕਿੱਦਾਂ ਦਾ ਪੋਲੀਟੀਕਲ ਸਿਸਟਮ ਕਿਹੋ ਜਿਹਾ ਹੈ, ਤੇ ਸਾਡੇ ਲੋਕ ਵੋਟਾਂ ਪਾਉਂਦੇ ਤੇ ਉਮੀਦਾਂ ਕਰਦੇ ਆ।
ਇਸੇ ਤਰੀਕੇ ਦੇ ਨਾਲ ਕੀ ਕੁਝ ਵਾਪਰਿਆ, ਕਿਉਂ ਵਾਪਰਿਆ, ਇਹ ਸਾਰੀ ਕਾਰਵਾਈ ਜਿਹੜੀ ਹੈਗੀ ਆ ਉਹ ਜਦੋਂ ਸਾਹਮਣੇ ਆਏਗੀ, ਪੁਲਿਸ ਜਾਣਕਾਰੀ ਦੇਗੀ, ਜਾਂਚ ਨਾਲ ਸਾਹਮਣੇ ਆਏਗੀ ਤਾਂ ਪਤਾ ਲੱਗੇਗਾ। ਪਰ ਮੈਂ ਜ਼ਰੂਰ ਕਹਾਂਗਾ ਕਿ ਪੰਜਾਬ ਦੇ ਪੋਲੀਟੀਕਲ ਇਤਿਹਾਸ 'ਚ ਇੱਕ ਵੱਡੀ ਮੰਦਭਾਗੀ ਘਟਨਾ ਵਾਪਰੀ ਹੈ ਕਿ ਹਾਕਮ ਧਿਰ ਦਾ ਵਿਧਾਇਕ ਜੀ ਦੇ ਰੇਪ ਦਾ ਧਮਕੀਆਂ ਦੇ ਕੇਸ ਹੋਣ ਤੇ ਪੁਲਿਸ ਹਿਰਾਸਤ ਚੋਂ ਦੌੜ ਜੇ। ਜੀ
ਜੀ। ਸੋ ਦੂਜੇ ਪਾਸੇ ਗੱਲ ਕਰਾਂਗੇ ਜੀ, ਪੰਜਾਬ ਦੇ ਵਿੱਚ ਜਿੱਥੇ ਹੜ੍ਹਾਂ ਦੀ ਲੋਕਾਂ ਦੀ ਮਾਰ ਪਈ ਹੋਈ ਹੈ ਤੇ ਉੱਥੇ ਹੀ ਲੋਕਾਂ ਦਾ ਬੁਰਾ ਹਾਲ ਹੋਇਆ, ਲੋਕ ਛੱਤਾਂ ਦੇ ਉੱਤੇ ਚੜ੍ਹੇ ਹੋਏ ਨੇ ਤੇ ਇੱਕ ਗੱਲ ਵਿਚਾਲੇ ਇਹ ਵੀ ਹੈ ਕਿ ਜਿੱਥੇ ਲੋਕੀ ਰਾਸ਼ਨ ਦੇ ਰਹੇ ਨੇ ਪਰ ਰਾਸ਼ਨ ਸਹੀ ਤਰੀਕੇ ਨਾਲ ਉਹਨਾਂ ਕੋਲ ਪਹੁੰਚ ਨਹੀਂ ਰਿਹਾ, ਕਈ ਦਿੱਕਤਾਂ ਦਾ ਸਾਹਮਣਾ ਆ ਰਿਹਾ ਹੈ ਜੀ ਉਹਨਾਂ ਨੂੰ।
ਬਿਲਕੁਲ ਸਹੀ ਗੱਲ ਆ। ਦੇਖੋ, ਮੁਸੀਬਤ ਦੀ ਗੱਲ ਤਾਂ ਆਈ ਹੈ ਕਿ ਚਾਰ ਚੁਫੇਰੇ ਕਈ ਪਿੰਡ ਜਿਹੜੇ ਹੈਗੇ ਪਾਣੀ ਨਾਲ ਬੁਰੀ ਤਰ੍ਹਾਂ ਘਿਰੇ ਹੋਏ ਹੈ, ਯਾਨੀ ਚਾਰ ਚੁਫੇਰੇ ਪਾਣੀ ਪਿਆ ਉਹਨਾਂ ਦੇ, ਪਰ ਉਹਨਾਂ ਨੂੰ ਪੀਣ ਵਾਲਾ ਪਾਣੀ ਨਹੀਂ ਮਿਲ ਰਿਹਾ। ਦੇਖੋ, ਜਿੱਥੇ ਬੱਚੇ ਹੋਣਗੇ, ਬਜ਼ੁਰਗ ਹੋਣਗੇ, ਹੋਰ ਸਧਾਰਨ ਲੋਕ ਜਿਹੜੇ ਕਿਸ ਕਦਰ ਕਿੱਡੀ ਵੱਡੀ ਮੁਸੀਬਤ ਦਾ ਸਾਹਮਣਾ ਕਰ ਰਹੇ ਹੋਣਗੇ। ਖਾਣ ਪੀਣ ਤੇ ਰਾਸ਼ਨ ਤਾਂ ਦੂਰ ਦੀ ਗੱਲ ਹੈ, ਉਹਨਾਂ ਦੇ ਡੰਗਰਾਂ ਦੇ ਲਈ ਜੇ ਉੱਥੇ ਉਹਨਾਂ ਦੇ ਬੱਚੇ ਆ ਡੰਗਰ, ਤਾਂ ਹੀ ਮੈਂ ਕਹਾਂਗਾ ਤੇ ਉਹਨਾਂ ਲਈ ਕਿੰਨਾ ਕੋਈ ਡੰਗਰਾਂ ਲਈ ਚਾਰਾ ਜਾਂ ਕੁਛ ਮੌਕੇ ਤੇ ਆ ਸਕਦਾ ਹੈ। ਵੱਡੀ ਮੁਸੀਬਤ ਹੈ, ਛੱਤਾਂ ਦੇ ਕੋਠਿਆਂ ਤੇ ਚੜ੍ਹ ਕੇ ਤਾਂ ਬੈਠੇ ਆ, ਇਹ ਨਹੀਂ ਪਤਾ ਵੀ ਹੇਠਲੀ ਜਿਹੜੀ ਛੱਤ ਹੈ ਦੀ ਨਿਉ ਆ ਕਿੰਨੀ ਕੁ ਮਜ਼ਬੂਤ ਹੈ, ਕਿਤੇ ਉਹ ਨਾ ਧੜਾਂ ਕਰਦੀ ਹੇਠਾਂ ਡਿੱਗ ਪਏ। ਉਹ ਜੀ ਬਹੁਤ ਵੱਡੀ ਮੁਸੀਬਤ ਹੈ ਸਮੁੱਚੇ ਪੰਜਾਬ ਨੂੰ ਸਾਹਮਣਾ ਕਰਨਾ ਪੈ ਰਿਹਾ, ਕੋਈ ਛੋਟੀ ਮੁਸੀਬਤ ਨਹੀਂ ਹੈ। ਸਾਰੇ ਘਰ ਦੀ ਜਿੱਦਾਂ ਦੀ ਸਥਿਤੀ ਬਣੀ ਵੀ ਹੈ। ਹੁਣ ਰਹੀ ਗੱਲ ਉਹਨਾਂ ਨੂੰ ਰਾਹਤ ਦੀ, ਰਾਹਤ ਸਮੱਗਰੀ ਪਹੁੰਚਾਉਣ ਦੀ, ਉਹਦੇ 'ਚ ਇਹ ਹੈ ਕਿ ਵੱਡੀਆਂ ਵੱਡੀਆਂ ਸਮਾਜਿਕ ਜਥੇਬੰਦੀਆਂ, ਧਾਰਮਿਕ ਜਥੇਬੰਦੀਆਂ, ਸਾਡੇ ਕਲਾਕਾਰ ਉਹ ਲੱਗੇ ਹੋਏ ਆ ਰਾਸ਼ਨ ਪਹੁੰਚਾਉਣ ਦੇ ਲਈ, ਤੇ ਦੂਜੇ ਪਾਸੇ ਸਰਕਾਰ ਹੈ, ਸਰਕਾਰ ਵੀ ਆਪਣੇ ਤੌਰ ਤੇ ਲੱਗੀ ਹੈ। ਪਰ ਜਿਹੜੀਆਂ ਰਿਪੋਰਟਾਂ ਸਾਹਮਣੇ ਆ ਰਹੀਆਂ, ਕਿਉਂਕਿ ਜਦੋਂ ਲੋਕੀ ਰਾਹਤ ਲੈ ਕੇ ਜਾਂਦੇ ਆ, ਜਿਹੜੇ ਸੇਵਾਦਾਰ ਆ ਸੇਵਾ ਕਰ ਰਹੇ ਆ, ਹੜ੍ਹ ਪੀੜਤਾਂ ਦੀ ਟਰੱਕ ਲੈ ਕੇ ਜਾਂਦੇ ਆ, ਟਰਾਲੀਆਂ ਲੈ ਕੇ ਜਾਂਦੇ ਆ, ਆਮ ਲੋਕਾਂ ਨੂੰ ਜਾਣਕਾਰੀ ਨਹੀਂ ਹੁੰਦੀ ਕਿ ਕਿਹੜੇ ਪਿੰਡ 'ਚ ਚਾਰੇ ਦੀ ਜ਼ਰੂਰਤ ਹੈ, ਕਿਹੜੇ ਪਿੰਡ 'ਚ ਪਾਣੀ ਦੀ ਜ਼ਰੂਰਤ ਹੈ, ਕਿਹੜੇ ਪਿੰਡ 'ਚ ਲੰਗਰ ਦੀ ਜ਼ਰੂਰਤ ਹੈ। ਕਈ ਵਾਰੀ ਕੀ ਹੁੰਦਾ ਹੈ ਕਿ ਇੱਕੋ ਜਿਹਾ ਸਮਾਨ ਇੱਕੋ ਪਿੰਡ 'ਚ ਵਾਰ-ਵਾਰ ਜਾ ਰਿਹਾ, ਜਿਹੜਾ ਕਿ ਮੌਕੇ 'ਤੇ ਖਰਾਬ ਵੀ ਹੁੰਦਾ ਤੇ ਉਹ ਕਿਸੇ ਹੋਰ ਦੇ ਕੰਮ ਵੀ ਆ ਸਕਦਾ ਜੇ ਹੋਰ ਕਿਸੇ ਪਿੰਡ 'ਚ ਜਾਂ ਪੀੜਤ ਲੋਕਾਂ ਨੂੰ ਵੰਡਿਆ ਜਾਵੇ। ਇੱਕ ਤਾਂ ਸਰਕਾਰ ਨੂੰ ਚਾਹੀਦਾ ਹੈ ਕੋਈ ਇੱਦਾਂ ਦਾ ਇੰਤਜ਼ਾਮ ਕਰਨਾ ਚਾਹੀਦਾ, ਚਾਹੇ ਅਧਿਕਾਰੀਆਂ ਦੀਆਂ ਡਿਊਟੀਆਂ ਲਾਵੇ, ਮਾਲ ਮਹਿਕਮੇ ਦੀਆਂ ਡਿਊਟੀਆਂ ਲਾਵੇ, ਪਿੰਡਾਂ ਦੇ ਬਾਹਰ ਜਿੱਥੇ ਰਸਤੇ ਕਿਤੇ ਜਾਂਦੇ ਹੈ ਬੋਰਡ ਲੱਗਣੇ ਚਾਹੀਦੇ ਹੈ ਕਿ ਫਲਾਂ ਫਲਾਂ ਪਿੰਡ ਹੈ ਜਾਂ ਫਲਾਂ ਫਲਾਂ ਪਿੰਡ ਦੇ ਵਿੱਚ ਆਹ ਚੀਜ਼ ਦੀ ਜ਼ਰੂਰਤ ਹੈ, ਜਾਂ ਉੱਥੋਂ ਦਾ ਸਰਪੰਚ ਦੇ ਨੰਬਰਦਾਰ ਦੇ ਨੰਬਰ ਦਿੱਤੇ ਜਾਣ ਵੀ ਇਹਨਾਂ ਨਾਲ ਸੰਪਰਕ ਕਰਿਆ ਜਾਏ ਕਿ ਇਸ ਪਿੰਡ ਨੂੰ ਕਿਹੜੀ ਵਸਤੂ ਦੀ, ਕਿਹੜੀ ਸਮੱਗਰੀ ਦੀ ਲੋੜ ਆ, ਉਸ ਮੁਤਾਬਕ ਸਮਾਨ ਪਹੁੰਚਾਇਆ ਜਾਵੇ, ਤਾਂ ਬਿਹਤਰ ਡਿਸਟ੍ਰੀਬਿਊਸ਼ਨ ਵੀ ਹੋ ਸਕਦੀ ਹੈ ਔਰ ਉਹਦੇ ਨਾਲ ਜਿਹੜੀ ਹੈਗੀ ਜੋ ਸੇਵਾ ਕਰ ਰਿਹਾ ਉਹਨਾਂ ਦੇ ਇਰਾਦੇ ਜਾਂ ਉਹਨਾਂ ਦੀ ਸੇਵਾ ਵੀ ਪ੍ਰਵਾਨ ਹੋਏਗੀ ਤੇ ਲੋਕਾਂ ਦੀ ਮਦਦ ਵੀ ਹੋਏਗੀ। ਜਦੋਂ ਹੌਚ ਪੌਚ ਹੁੰਦਾ, ਹਫੜਾ ਤਫੜੀ ਹੁੰਦੀ ਹੈ, ਤਾਂ ਉਹਦੇ 'ਚ ਕਈ ਕੁਝ ਜਿਹੜਾ ਹੈਗਾ ਲੋੜ ਤੋਂ ਜ਼ਿਆਦਾ ਵੀ ਹੋ ਜਾਂਦਾ ਔਰ ਕਈ ਥਾਵਾਂ ਤੇ ਫਿਰ ਲੋਕ ਉਹਨਾਂ ਦਾ ਇਹੋ ਜਿਹੇ ਮਾਮਲਿਆਂ 'ਚ ਆਪਾਂ ਜਾਣਦੇ ਹਾਂ ਮਨੁੱਖੀ ਸੁਭਾਅ ਹੈ, ਕੋਈ ਲੋਕ ਫਿਰ ਨਜਾਇਜ਼ ਫਾਇਦਾ ਵੀ ਉਠਾਉਂਦੇ ਇਹਨਾਂ ਮਾਮਲਿਆਂ ਦਾ। ਸੋ ਇੱਕ ਤਾਂ ਦਰੁਸਤ ਕਰਨ ਦੀ ਲੋੜ ਹੈ, ਦਰੁਸਤ ਕੋਈ ਹੋਰ ਨਹੀਂ ਕਰ ਸਕਦਾ, ਸਰਕਾਰ ਹੀ ਕਰ ਸਕਦੀ ਹੈ। ਸਰਕਾਰ ਹੀ ਇਹੋ ਜਿਹਾ ਤੰਤਰ ਬਣਾਵੇ, ਸਿਸਟਮ ਬਣਾਵੇ ਜਿੱਥੇ ਬਹੁਤ ਵੱਡੀ ਭਿਆਨਕ ਸਥਿਤੀ ਹੈ, ਲੋਕ ਫਲੱਡ ਲਈ ਰਾਹਤ ਲੈ ਕੇ ਜਾ ਰਹੇ ਹੈ, ਟਰਾਲੀਆਂ ਲੈ ਕੇ ਜਾ ਰਹੇ ਹੈ, ਗੱਡੀਆਂ 'ਚ ਜਾ ਰਹੇ ਹੈ, ਇਸ ਤਰੀਕੇ ਨਾਲ ਹੋਰ ਵੱਖ ਵੱਖ ਸਾਧਨਾਂ ਲਈ ਜਾ ਰਹੇ ਹੈ। ਉਹ ਮਦਦ ਜਿਹੜੀ ਤਾਂ ਸਰਕਾਰ ਨੂੰ ਸਿੱਧੀ ਹੈ, ਜਿਵੇਂ ਚੈੱਕ ਜਾ ਰਹੇ ਹੈ, ਰਾਹਤ ਫੰਡ ਜਾ ਰਿਹਾ, ਉਹ ਤਾਂ ਵੱਖਰੀ ਗੱਲ ਹੈ। ਪਰ ਜਿਹੜੀ ਪ੍ਰੈਕਟੀਕਲ ਤੌਰ ਤੇ ਇੱਕ ਰਾਹਤ ਸਮੱਗਰੀ ਚਾਹੇ ਡੰਗਰਾਂ ਲਈ ਹੈ ਚਾਹੇ ਇਨਸਾਨਾਂ ਲਈ ਖਾਣ ਪੀਣ ਦਾ ਸਮਾਨ ਹੈ, ਉਹਦਾ ਸਿਸਟਮ ਦਰੁਸਤ ਹੋਏ ਤਾਂ ਚੰਗੇ ਨਤੀਜੇ, ਕੋਈ ਇੰਤਜ਼ਾਮ ਹੋਣੇ ਚਾਹੀਦੇ, ਇਹੋ ਜਿਹੇ ਨਿਸ਼ਾਨ ਲੱਗਣੇ ਚਾਹੀਦੇ ਕਿ ਫਲਾਂ ਪਿੰਡ ਹੈ, ਫਲਾਂ ਜ਼ਰੂਰਤ ਹੈ, ਫਲਾਂ ਲੋਕ ਆ, ਉਹਨਾਂ ਨਾਲ ਇੰਤਜ਼ਾਮ ਕਰਿਆ ਜਾਵੇ। ਦੂਜੀ ਗੱਲ ਆਪਾਂ ਨਾਲ ਹੀ ਜਦੋਂ ਆਪਾਂ ਵੰਡ ਦੀ ਸਹਾਇਤਾ ਦੀ ਗੱਲ ਕਰਦੇ ਹਾਂ, ਇਹਦੇ ਬਾਰੇ ਕੋਈ ਦੋ ਰਾਏ ਨਹੀਂ, ਪੰਜਾਬ 'ਚ ਵੱਡੀ ਪੱਧਰ ਤੇ ਲੋਕ ਉੱਠੇ ਮਦਦ ਦੇ ਲਈ। ਸਰਕਾਰ ਵੀ ਆਪਣੇ ਤੌਰ ਤੇ ਕੈਬਨਿਟ ਮੰਤਰੀ ਹੈ, MLA ਹੈ, ਵਿਧਾਇਕ ਹੈ, ਮੁੱਖ ਮੰਤਰੀ ਹੈ, ਜਾ ਰਹੇ, ਈਵਨ ਵਿਰੋਧੀ ਧਿਰਾਂ ਦੇ ਆਗੂ ਵੀ ਜਾ ਰਿਹਾ, akalidal ਜਾ ਰਿਹਾ, ਭਾਜਪਾ ਜਾ ਰਹੀ ਹੈ, congress ਜਾ ਰਹੀ ਹੈ, ਸਾਰੇ ਆਪਣੇ ਆਪਣੀ ਜਗ੍ਹਾ ਤੇ ਮਦਦ 'ਚ ਲੱਗੇ ਆ, ਕਿਉਂਕਿ ਸਰਕਾਰ ਦੀ ਅਹਿਮ ਜ਼ਿੰਮੇਵਾਰੀ ਹੁੰਦੀ ਹੈ ਪਾਣੀ ਕਿਹੜੇ ਵਧਿਆ, ਕਿੱਥੇ ਨਹੀਂ ਘਟਿਆ, ਕਿੱਦਾਂ ਦੀ ਸਥਿਤੀ ਹੈ, ਉਹਦੇ ਫੈਸਲੇ ਸਰਕਾਰਾਂ ਨੇ ਲੈਣੇ ਹੁੰਦੇ ਆ। ਸੋ ਮੰਤਰੀ ਵੀ ਇੰਨਾ ਹੀ ਨਹੀਂ, ਕੇਵਲ ਜਿਹੜੇ ਪਾਰਲੀਮੈਂਟ ਮੈਂਬਰ ਆ, ਸਗੋਂ ਉਹ ਵੀ ਜਿਹੜਾ ਹੈਗਾ ਆਪਣੇ ਜਿਹੜੇ ਰਾਹਤ ਫੰਡ ਦੇ ਵਿੱਚ ਚੈੱਕ ਕੱਟ ਕੇ ਦੇ ਰਹੇ ਆ। ਵਿਧਾਇਕਾਂ ਨੇ ਪਹਿਲਾਂ ਦਿੱਤਾ ਹੈ, ਵਿਰੋਧੀ ਧਿਰਾਂ ਨੇ ਦਿੱਤਾ ਹੈ। ਸੋ ਇਸ ਲਿਹਾਜ਼ ਨਾਲ ਵੱਡੀ ਪੱਧਰ ਤੇ ਪੰਜਾਬ 'ਚ ਇੱਕ ਮੁਹਿੰਮ ਚੱਲੀ ਵੀ ਹੈ ਮਦਦ ਦੇਣ ਦੇ ਲਈ। ਆਮ ਲੋਕ ਮੇਰੀ ਜਾਣਕਾਰੀ ਮੁਤਾਬਕ ਟਰਾਲੀਆਂ ਚਾਰਿਆਂ ਦੀਆਂ ਭਰ ਕੇ, ਇੱਥੋਂ ਤੱਕ ਕਿ ਲੋਕ ਇਹ ਸਮਝਦੇ ਕਿ ਉੱਥੇ ਚਾਰਾ ਇੱਦਾਂ ਹੀ ਲੈ ਜਾਵਾਂਗੇ, ਉੱਥੇ ਕੁਤਰਨ ਦਾ ਕੋਈ ਇੰਤਜ਼ਾਮ ਨਹੀਂ ਹੋਏਗਾ, ਮਸ਼ੀਨਾਂ ਹੋਣਗੀਆਂ ਕਿ ਨਹੀਂ ਹੋਣਗੀਆਂ। ਮਸ਼ੀਨਾਂ ਨਾਲ ਚਾਰੇ ਕੁਤਰ ਕੇ ਡੰਗਰਾਂ ਲਈ ਲੈ ਕੇ ਜਾ ਰਹੇ ਆ, ਦੂਜੀ ਸਮੱਗਰੀ ਲੈ ਕੇ ਜਾ ਰਹੇ ਆ। ਸੋ ਜਿੱਥੋਂ ਤੱਕ ਕਲਾਕਾਰਾਂ ਦਾ ਸਵਾਲ ਆਪਾਂ ਜ਼ਿਕਰ ਕਰ ਰਹੇ ਹਾਂ, ਪੰਜਾਬ ਦਾ ਮੇਰੇ ਖਿਆਲ ਕੋਈ ਵੀ ਨਾਮੀ ਗ੍ਰਾਮੀ, ਚਾਹੇ ਫਿਲਮ ਜਗਤ ਨਾਲ ਜੁੜਿਆ, ਚਾਹੇ ਸੰਗੀਤ ਦੀ ਦੁਨੀਆ ਨਾਲ ਜੁੜਿਆ, ਕੋਈ ਵੱਡਾ ਨਾਂ ਨਹੀਂ ਹੋਵੇਗਾ ਜਿਹਨੇ ਪਿੰਡ ਨਾਲ ਅਡਾਪਟ ਕੀਤੇ ਹੋਣ, ਪਰਿਵਾਰ ਨਾਲ ਅਡਾਪਟ ਕੀਤੇ ਹੋਣ। ਤੇ ਮੈਂ ਕਈ ਆਹ ਵੱਡੇ ਵੱਡੇ ਕਲਾਕਾਰ ਦੇਖੇ ਆ ਕਿ ਆਪਣੇ ਕੰਧਿਆਂ ਤੇ ਮੋਢਿਆਂ ਤੇ ਬੋਰੀਆਂ ਰਾਹਤ ਦੀਆਂ ਚੁੱਕ ਕੇ ਲੈ ਕੇ ਜਾ ਰਿਹਾ। ਸਲੂਟ ਹੈ ਇਸ ਪੰਜਾਬ ਦੀ ਰੂਹ ਨੂੰ। ਇੱਕ ਗੱਲ ਮੈਂ ਜ਼ਰੂਰ ਜਿਹੜਾ ਹੈਗਾ ਮੀਡੀਆ ਬਾਰੇ ਵੀ ਕਰਨੀ ਚਾਹਾਂਗਾ। ਆਪਾਂ ਮੀਡੀਆ ਦਾ ਵੀ ਜ਼ਿਕਰ ਕਰਦੇ ਰਹੇ ਹਾਂ ਅਕਸਰ ਕਿ ਮੀਡੀਆ ਸਿਰਫ ਦੁੱਖ ਦਿਖਾਉਂਦਾ ਨਹੀਂ, ਦੁੱਖ ਵੰਡਾਉਂਦਾ ਵੀ ਹੈ। ਬਿਲਕੁਲ ਸਹੀ ਹੈ, ਕਈ ਵੱਡੇ ਅਦਾਰੇ ਜਿਹੜੇ ਪੰਜਾਬ ਦੇ ਆ ਇਹਦੇ ਲਈ ਅੱਗੇ ਆਏ। ਆਪਾਂ ਪਹਿਲਾਂ ਜ਼ਿਕਰ ਕਰਦੇ ਹਟੇ ਹਾਂ ਕਿ ਚੰਡੀਗੜ੍ਹ ਦਾ ਵੱਡਾ ਟ੍ਰਿਬਿਊਨ ਗਰੁੱਪ ਹੈ, ਉਹਨੇ ਸਭ ਤੋਂ ਪਹਿਲਾਂ ਐਲਾਨ ਕੀਤਾ ਰਾਹਤ ਫੰਡ ਕਾਇਮ ਕਰਨ ਦਾ। ਅਜੀਤ ਪੰਜਾਬ ਦਾ ਇੱਕ ਵੱਡਾ ਅਦਾਰਾ ਹੈ, ਉਹਨਾਂ ਵੱਲੋਂ ਐਲਾਨ ਕੀਤਾ ਗਿਆ ਰਾਹਤ ਫੰਡ ਦਾ। ਇਸੇ ਤਰ੍ਹਾਂ ਜਗਬਾਣੀ ਗਰੁੱਪ ਹੈ, ਉਹਨਾਂ ਵੱਲੋਂ ਵੀ ਰਾਹਤ ਫੰਡ ਦਾ ਵੱਡਾ ਐਲਾਨ ਕੀਤਾ ਗਿਆ ਔਰ ਕਿਹਾ ਗਿਆ ਕਿ ਚਾਹੇ ਜੰਮੂ ਕਸ਼ਮੀਰ ਹੈ, ਚਾਹੇ ਹਰਿਆਣਾ ਹੈ, ਪੰਜਾਬ ਹੈ, ਉਹਨਾਂ ਦਾ ਪੈਸੇ ਵੀ ਵੰਡਦੇ ਕਿ ਗਿਆਰਾਂ ਗਿਆਰਾਂ ਲੱਖ ਰੁਪਇਆ, ਬਾਕੀ ਵੀ ਇੱਦਾਂ। ਜਾਣੀ ਮੀਡੀਆ ਵੀ ਇਸ ਮਾਮਲੇ 'ਚ ਅੱਗੇ ਕੁੱਦਿਆ, ਫੰਡਸ ਜਿਹੜੇ ਹੈਗੇ ਰਾਹਤ ਸਮੱਗਰੀ ਮੁਹੱਈਆ ਕਰ ਰਿਹਾ, ਇਕੱਠੇ ਕਰ ਰਿਹਾ, ਇੰਪਲਾਈਜ਼ ਇਕੱਠੇ ਕਰ ਰਿਹਾ। ਸੋ ਵੱਡੀ ਇੱਕ ਮੁਹਿੰਮ ਰਾਹਤ ਦੇ ਖੇਤਰ 'ਚ ਚੱਲ ਰਹੀ ਹੈ, ਪਰ ਉਸ ਨੂੰ ਹੋਰ ਥੋੜ੍ਹਾ ਜਿਹਾ ਸੇਧ ਦੇਣ ਦੀ ਲੋੜ ਹੈ ਤਾਂ ਕਿ ਜਿਹੜੇ ਬਿਪਤਾ 'ਚ ਘਿਰੇ ਹੋਏ ਲੋਕ ਆ ਉਹਨਾਂ ਦੀ ਸਹੀ ਮਾਇਨਿਆਂ 'ਚ ਮਦਦ ਕੀਤੀ ਜਾ ਸਕੇ। ਜੀ।
ਸੋ ਕਿਸਾਨ ਜਥੇਬੰਦੀਆਂ ਜਿੱਥੇ ਸਰਕਾਰ ਨੂੰ ਘੇਰਦੀਆਂ ਹੋਈਆਂ ਨਜ਼ਰ ਆਈਆਂ ਸੀਗੀਆਂ, ਉੱਥੇ ਹੀ ਹੜ੍ਹਾਂ ਦੀ ਮਾਰ ਨੂੰ ਲੈ ਕੇ ਕਿਸਾਨਾਂ ਵੱਲੋਂ ਇਲਜ਼ਾਮ ਲਗਾਏ ਜਾ ਰਹੇ ਨੇ ਤੇ ਉਹਨਾਂ ਦਾ ਕਹਿਣਾ ਹੈ ਕਿ ਇੱਕ ਜਾਂਚ ਹੋਣੀ ਚਾਹੀਦੀ ਹੈ, ਇਹ ਸਾਰੀ ਘਟਨਾ ਦਾ ਕੌਣ ਜ਼ਿੰਮੇਵਾਰ ਹੈ ਜੀ?
ਬਿਲਕੁਲ, ਕੱਲ੍ਹ ਸੁਲਤਾਨਪੁਰ ਲੋਧੀ 'ਚ ਸੰਯੁਕਤ ਕਿਸਾਨ ਮੋਰਚੇ ਦੇ ਵੱਡੇ ਆਗੂ ਇਕੱਠੇ ਹੋਏ, ਜਿਹਨਾਂ 'ਚ ਬਲਬੀਰ ਸਿੰਘ ਰਾਜੇਵਾਲ, ਸੰਧੂ ਸਾਹਿਬ, ਹੋਰ ਵੱਖ-ਵੱਖ ਆਗੂ ਜਿਹੜੇ ਹੈਗੇ ਆ, ਉਹਨਾਂ ਵੱਲੋਂ ਜਾਇਜ਼ਾ ਲਿਆ ਗਿਆ, ਆਪਣੇ ਪੀੜਤ ਪਰਿਵਾਰਾਂ ਕਿਸਾਨਾਂ ਨਾਲ ਮੁਲਾਕਾਤਾਂ ਕੀਤੀਆਂ ਗਈਆਂ। ਬਾਅਦ 'ਚ ਉਹਨੇ ਮੀਡੀਆ ਨਾਲ ਗੱਲਬਾਤ ਕਰਦਿਆਂ ਗੱਲ ਕਹੀ ਹੈ, ਉਹਨਾਂ ਨੇ ਕਿਹਾ ਕਿ ਵੀ ਐਡੀ ਵੱਡੀ ਪੱਧਰ ਤੇ ਜਿਹੜਾ ਹੜ੍ਹ ਆਏ ਹੈ, ਇਹ ਕੋਈ ਕੁਦਰਤੀ, ਇਕੱਲੀ ਕੁਦਰਤੀ ਕਰੋਪੀ ਨਹੀਂ, ਕਹਿੰਦੇ ਇੱਦਾਂ ਲੱਗਦਾ ਵੀ ਜਿਵੇਂ ਕੋਈ ਪੰਜਾਬ ਨੂੰ ਸਜ਼ਾ ਦਿੱਤੀ ਗਈ ਹੋਵੇ ਜਾਂ ਜਾਣਬੁੱਝ ਕੇ ਇਹ ਸੰਕਟ 'ਚ ਫਸਾਇਆ ਗਿਆ ਹੋਵੇ। ਇਸ ਕਰਕੇ ਸੰਯੁਕਤ ਕਿਸਾਨ ਮੋਰਚੇ ਨੇ ਮੰਗ ਕੀਤੀ ਹੈ ਕਿ ਮੌਜੂਦਾ ਜਿਹੜਾ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਕੋਈ ਜੱਜ ਸਾਹਿਬਾਨ ਹੈ, ਉਹ ਇਸ ਮੁੱਦੇ ਦੀ ਜਾਂਚ ਕਰਨ ਕਿ ਹੜ੍ਹ ਦੀ ਸਥਿਤੀ ਬਣੀ ਕਿਉਂ ਬਣੀ, ਕੌਣ ਹੈ ਇਹਦੇ ਲਈ ਜ਼ਿੰਮੇਵਾਰ। ਦੂਜਾ, ਕਿਸਾਨਾਂ ਨੇ ਰਾਹਤ ਦੀ ਮੰਗ ਵੀ ਕੀਤੀ ਹੈ। ਉਹਨਾਂ ਨੇ ਕਿ ਘੱਟੋ ਘੱਟ ਸੱਤਰ ਹਜ਼ਾਰ ਰੁਪਇਆ ਪ੍ਰਤੀ ਏਕੜ ਜਿਹੜੀ ਹੈਗੀ ਹੈ ਕਿਸਾਨਾਂ ਨੂੰ ਮਦਦ ਮਿਲਣੀ ਚਾਹੀਦੀ ਹੈ। ਜੇ ਕਿਤੇ ਕਹਿੰਦੇ ਗੰਨੇ ਦੀ ਖੇਤੀ ਹੈ ਤਾਂ ਉਹਦੇ ਲਈ ਇੱਕ ਲੱਖ ਰੁਪਇਆ ਪ੍ਰਤੀ ਏਕੜ, ਕਿਉਂਕਿ ਗੰਨੇ ਦੀ ਫਸਲ ਸਾਲ 'ਚ ਇੱਕ ਵਾਰੀ ਹੁੰਦੀ ਹੈ। ਨੁਕਸਾਨ ਬਹੁਤ ਵੱਡਾ ਹੋਇਆ। ਨੁਕਸਾਨ ਦੀ ਜੇ ਆਪਾਂ ਗੱਲ ਕਰੀਏ ਤਾਂ ਖੇਤੀ ਮਾਹਰਾਂ ਦਾ ਇਹ ਕਹਿਣਾ ਕਿ ਘੱਟੋ ਘੱਟ ਸੱਤਰ ਪਝੱਤਰ ਲੱਖ ਜਿਹੜਾ ਹੈਗਾ ਕੁਇੰਟਲ ਜਿਹੜਾ ਹੈਗਾ ਨੁਕਸਾਨ ਹੋ ਗਿਆ ਝੋਨੇ ਦਾ ਕਿਸਾਨਾਂ ਦਾ, ਬਾਕੀ ਸਬਜ਼ੀਆਂ ਦਾ, ਫਲਾਂ ਦਾ, ਉਹ ਇੱਕ ਵੱਖਰੇ ਤੌਰ ਤੇ ਵੱਡਾ ਨੁਕਸਾਨ ਹੋਇਆ। ਔਰ ਇਹਦੇ ਨਾਲ ਇਹ ਵੀ ਇੱਕ ਅੰਦਾਜ਼ਾ ਹੈ ਕਿ ਘੱਟੋ ਘੱਟ ਚਾਰ ਲੱਖ ਏਕੜ ਰਕਬਾ ਜਿਹੜਾ ਹੈਗਾ ਫਸਲਾਂ ਦਾ ਉਹ ਪਾਣੀ ਹੇਠ ਡੁੱਬ ਗਿਆ। ਵੱਡਾ ਨੁਕਸਾਨ ਜਿਹੜਾ ਹੈਗਾ ਇਹ ਕਿਹਾ ਜਾ ਰਿਹਾ ਹੈ ਕਿ ਉੱਨੀ ਸੌ ਅਠਾਸੀ ਦੇ ਹੜ੍ਹਾਂ ਤੋਂ ਵੀ ਵੱਡਾ ਨੁਕਸਾਨ ਹੈ। ਕੇਵਲ ਫਸਲਾਂ ਦਾ ਨੁਕਸਾਨ ਨਹੀਂ ਹੋਇਆ, ਜੇ ਅੰਦਾਜ਼ਾ ਲਗਾਇਆ ਜਾ ਰਿਹਾ ਕਿ ਜਿੱਥੇ ਖੇਤਾਂ ਜਾ ਕੇ ਪੰਜ ਪੰਜ ਸੱਤ ਸੱਤ ਫੁੱਟ ਪਾਣੀ ਖੜ੍ਹ ਗਿਆ, ਉਹਨਾਂ ਦੀਆਂ ਟਿਊਬਵੈੱਲ ਦੀਆਂ ਮੋਟਰਾਂ ਬਰਬਾਦ ਹੋ ਗਈਆਂ, ਉਹਨਾਂ ਦੇ ਟਿਊਬਵੈੱਲ ਬਰਬਾਦ ਹੋ ਗਏ। ਜੇ ਕਿਤੇ ਟਰੈਕਟਰ ਫਸ ਗਏ ਤਾਂ ਟਰੈਕਟਰ ਮਸ਼ੀਨਰੀ, ਦੂਜਾ ਜਿਹੜਾ ਸਾਜੋ ਸਮਾਨ ਆ ਉਹ ਬਰਬਾਦ ਹੋ ਗਿਆ। ਘਰਾਂ 'ਚ ਜਿਹੜੇ ਸਮਾਨ ਬਾਹਰ ਨਹੀਂ ਕੱਢ ਸਕੇ ਉਹ ਬਰਬਾਦ ਹੋ ਗਿਆ। ਬਹੁਤ ਸਾਰਿਆਂ ਨੇ ਡੰਗਰ, ਜਿਹੜਾ ਕਹਿੰਦੇ ਕਿ ਕਿਸਾਨ ਦੀ ਜਿੰਦ ਜਾਨ ਹੁੰਦਾ ਡੰਗਰ, ਖਾਸ ਤੌਰ ਤੇ ਜਿਹੜੇ ਦੁਧਾਰੂ ਡੰਗਰ ਹੁੰਦੇ ਆ ਕਿਸਾਨ ਦੀ ਜਿੰਦ ਜਾਨ ਹੁੰਦੇ ਆ। ਪਤਾ ਨਹੀਂ ਕਿੰਨੀਆਂ ਗਊਆਂ ਤੇ ਮੱਝਾਂ ਤੇ ਹੋਰ ਜਿਹੜੇ ਡੰਗਰ ਹੈ ਇਸ ਦਰਿਆ, ਇਸ ਹੜ੍ਹ ਦੇ 'ਚ ਰੁੜ ਗਏ। ਸੋ ਬਹੁਤ ਵੱਡਾ ਨੁਕਸਾਨ ਹੈ, ਮੈਂ ਸਮਝਦਾ ਕਿ ਅੰਦਾਜ਼ੇ ਤੋਂ ਵੀ ਵੱਧ ਹੈ, ਐਡੀ ਵੱਡੀ ਆਫਤ ਹੈ ਪੰਜਾਬ ਦੇ ਲਈ ਬਣੇਗੀ। ਜੀ।
ਜੀ।
ਸੋ ਨਾਲ ਹੀ ਗੱਲ ਕਰਾਂਗੇ ਜੀ ਕੇਂਦਰ ਨੂੰ ਲੈ ਕੇ, ਜਿੱਥੇ ਪੰਜਾਬ ਦੇ ਵਿੱਚ ਆਫਤ ਆਈ ਹੋਈ ਹੈ ਪਰ ਕੇਂਦਰ ਸਰਕਾਰ ਵੱਲੋਂ ਮਦਦ ਨਹੀਂ ਕੀਤੀ ਜਾ ਰਹੀ। ਵਿਰੋਧੀ ਲਗਾਤਾਰ ਘੇਰਦੇ ਹੋਏ ਨਜ਼ਰ ਆ ਰਹੇ ਨੇ ਵੀ ਕਿ ਪੰਜਾਬ ਸਮੇਂ-ਸਮੇਂ ਦੇ ਉੱਤੇ ਹੋਰ ਜਿਹੜੇ ਰਾਜਾਂ ਦੇ ਵਿੱਚ ਵੀ ਜਾਂਦਾ, ਮਦਦ ਕਰਦਾ, ਪਰ ਪੰਜਾਬ ਦੇ ਨਾਲ ਅੱਜ ਕੋਈ ਨਹੀਂ ਖੜ ਰਿਹਾ ਜੀ।
ਬਹੁਤ ਵੱਡਾ ਸਵਾਲ ਲਿਆ ਤੁਸੀਂ। ਮੈਂ ਵਿਰੋਧੀ ਪਾਰਟੀਆਂ ਦੀ ਤਾਂ ਗੱਲ ਕਰਾਂਗਾ ਹੀ ਕਰਾਂਗਾ, ਪਰ ਮੀਡੀਆ ਦਾ ਉਚੇਚੇ ਤੌਰ ਤੇ, ਕੋਈ ਆਪਾਂ ਵੀ ਮੀਡੀਆ ਨਾਲ ਜੁੜੇ ਹੋਏ ਲੋਕ ਹਾਂ, ਮੀਡੀਆ ਵੀ ਇਸ ਗੱਲ ਨੂੰ ਬੜੀ ਗੰਭੀਰਤਾ ਨਾਲ ਲੈ ਰਿਹਾ ਹੈ ਕਿ ਕੇਂਦਰ ਕੇਵਲ ਬਿਆਨਬਾਜ਼ੀ ਤੱਕ ਹੀ ਕਿਉਂ ਸੀਮਿਤ ਹੈ, ਅਮਲੀ ਤੌਰ ਤੇ ਕਿਉਂ ਨਹੀਂ ਕੁਝ ਹੋ ਰਿਹਾ? ਕਿਉਂਕਿ ਸੂਬੇ ਸਰਕਾਰਾਂ ਆਪਾਂ ਜਾਣਦੇ ਹਾਂ ਕਿੰਨੇ ਉਹਨਾਂ ਦੇ ਵਿੱਤੀ ਅਧਿਕਾਰ ਹੁੰਦੇ ਆ। ਆਪਣਾ ਪੰਜਾਬ ਹੈ, ਗੁਆਂਢ ਦੇ ਵਿੱਚ ਹਿਮਾਚਲ ਹੈ, ਜੰਮੂ ਕਸ਼ਮੀਰ ਹੈ, ਹਰਿਆਣਾ ਹੈ। ਇੰਨੇ ਵੱਡੀ ਪੱਧਰ ਤੇ ਨੁਕਸਾਨ ਹੋਇਆ ਕਿ ਕੇਂਦਰ ਨੇ ਅਜੇ ਤੱਕ ਸਾਰੇ ਸੂਬਿਆਂ ਲਈ ਸਿਵਾਏ ਬਿਆਨਬਾਜ਼ੀ ਤੋਂ ਕੁਝ ਨਹੀਂ ਕੀਤਾ। ਫਾਰ ਐਗਜ਼ਾਮਪਲ, ਮੈਂ ਦੋ ਵੱਡੇ ਅਦਾਰੇ ਹੈ ਜਿਹੜੇ ਇਸ ਖਿੱਤੇ ਦੇ, ਉਹਨਾਂ ਦੀ ਗੱਲ ਕਰਨੀ ਚਾਹਾਂਗਾ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਕਿ ਟ੍ਰਿਬਿਊਨ ਗਰੁੱਪ ਸਮੂਹ ਦੇ ਜਿਹੜੇ ਸੰਪਾਦਕ ਆ, ਉਹਨਾਂ ਨੇ ਸੰਪਾਦਕੀ 'ਚ ਕੇਂਦਰ ਦੇ ਬਾਰੇ ਮੈਂ ਬਰੀਫ 'ਚ ਦਰਸ਼ਕਾਂ ਨਾਲ ਸਾਂਝੀ ਕਰਾਂਗਾ ਤਾਂ ਕਿ ਨਾ ਲੱਗੇ ਕਿ ਰਾਜਸੀ ਲੋਕ ਹੀ ਗੱਲ ਕਰਦੇ ਆ।
ਜੀ
ਮੀਡੀਆ ਦੇ ਵੱਡੇ ਅਦਾਰੇ ਕੀ ਕਹਿੰਦੇ ਆ, ਟ੍ਰਿਬਿਊਨ ਦੇ ਜਿਹੜੇ ਸੰਪਾਦਕ ਹੈ ਉਹਨਾਂ ਨੇ ਕੀ ਕਿਹਾ? ਉਹਨਾਂ ਨੇ ਕਿਹਾ ਕਿ ਫੌਰੀ ਤੌਰ ਤੇ ਜਿਹੜਾ ਵਿਸ਼ੇਸ਼ ਪੈਕੇਜ ਹੈ, ਰਾਹਤ ਸਮੱਗਰੀ ਹੈ, ਉਹ ਵੰਡੀ ਜਾਵੇ। ਇਸ ਤੋਂ ਘੱਟ ਕਹਿੰਦੇ ਧ੍ਰੋਹ ਕਮਾਉਣ ਦੇ ਬਰਾਬਰ ਹੋਏਗਾ। ਇਸ ਆਫਰ ਨੂੰ ਕੇਂਦਰ ਸਰਕਾਰ ਐਕਸ ਗ੍ਰੇਸ਼ੀਆ ਗ੍ਰਾਂਟ ਅਤੇ ਵੱਡੇ ਵੱਡੇ ਐਲਾਨਾਂ ਤੱਕ ਸੀਮਿਤ ਨਹੀਂ ਰੱਖ ਸਕਦਾ। ਹੋਰ ਦੇਖੋ ਕੀ ਕਮਾਲ ਦੀ ਗੱਲ ਕਹੀ ਹੈ ਸੰਪਾਦਕੀ 'ਚ, ਕਹਿੰਦੇ ਦਾਨ ਨਹੀਂ, ਕੇਂਦਰ ਦਾ ਸੰਵਿਧਾਨਿਕ ਫਰਜ਼ ਹੈ। ਹੜ੍ਹ ਕੌਮੀ ਆਫਤ ਹੈ ਤੇ ਇਹਦੇ ਲਈ ਜਿਹੜੇ ਅੱਧੇ ਅਧੂਰੇ ਪ੍ਰਬੰਧ ਹੈ ਉਹ ਕਾਮਯਾਬ ਨਹੀਂ ਹੋ ਸਕਦੇ। ਇੱਕ ਅਦਾਰੇ ਦਾ ਮੈਂ ਜ਼ਰੂਰ ਹੋਰ ਜ਼ਿਕਰ ਕਰਨਾ ਚਾਹਾਂਗਾ, ਕਿਉਂਕਿ ਪੰਜਾਬ ਦੇ ਕੇਂਦਰ 'ਚ ਬੈਠਾ ਹੈ, ਉਹ ਵੀ ਪੰਜਾਬ ਦੇ ਪੁਰਾਣੇ ਅਦਾਰਿਆਂ 'ਚੋਂ ਇੱਕ ਹੈ, ਅਜੀਤ। ਅਜੀਤ ਨੇ ਆਪਣੇ ਸੰਪਾਦਕੀ 'ਚ ਕੀ ਲਿਖਿਆ ਕੇਂਦਰ ਦੇ ਰਵੱਈਏ ਬਾਰੇ? ਸਾਡੀ ਵੀ ਕਹਿੰਦੇ ਰਾਏ ਹੈ ਕਿ ਕੇਂਦਰ ਸਰਕਾਰ ਪੰਜਾਬ, ਹਿਮਾਚਲ, ਉੱਤਰਾਖੰਡ ਤੇ ਜੰਮੂ ਕਸ਼ਮੀਰ ਵਿੱਚ ਆਏ ਹੜ੍ਹਾਂ ਕਾਰਨ ਨੁਕਸਾਨ ਨੂੰ ਪੂਰੀ ਤਰ੍ਹਾਂ ਗੰਭੀਰਤਾ ਨਾਲ ਲਏ, ਰਾਜਾਂ ਨਾਲ ਸੰਪਰਕ ਕਰਕੇ ਹਰ ਢੰਗ ਨਾਲ ਸਹਾਇਤਾ ਕੀਤੀ ਜਾਵੇ। ਇਹਨਾਂ ਹੜ੍ਹਾਂ ਨੂੰ ਕੌਮੀ ਸੰਕਟ ਦੇ ਤੌਰ ਤੇ, ਕੌਮੀ ਆਫਤ ਦੇ ਤੌਰ ਤੇ ਐਲਾਨਿਆ ਜਾਵੇ। ਹੋਰ ਦੇਖੋ ਕੀ ਗੱਲ ਕਹੀ ਹੈ, ਉਹਨਾਂ ਨੇ ਕਿਹਾ ਕਿ ਪ੍ਰਧਾਨ ਮੰਤਰੀ ਨੂੰ ਇਹਨਾਂ ਰਾਜਾਂ 'ਚ ਜਿੱਥੇ ਇੰਨਾ ਵੱਡੇ ਪੱਧਰ ਤੇ ਨੁਕਸਾਨ ਹੋਇਆ ਉਹਨਾਂ ਬਾਰੇ ਹੌਸਲੇ ਵਾਲੇ ਚਾਰ ਲਫ਼ਜ਼ ਬੋਲਣੇ ਚਾਹੀਦੇ ਹੈ। ਪ੍ਰਧਾਨ ਮੰਤਰੀ ਦੇ ਕਹੇ ਹੋਏ ਸ਼ਬਦ ਜਿਹੜੇ ਹੈਗੇ ਆ, ਪੀੜਤ ਲੋਕਾਂ ਨੂੰ ਇੱਕ ਆਪਣੇਪਣ ਦਾ ਅਹਿਸਾਸ ਹੋਏਗਾ। ਕਿਧਰੇ ਸਾਰੀ ਗੱਲ 'ਚ ਇਸ ਗੱਲ ਦੀ ਵੀ ਝਲਕ ਮਿਲਦੀ ਹੈ ਕਿ ਜੋ ਕੁਝ ਵਾਪਰ ਰਿਹਾ ਹੈ, ਕੇਂਦਰ ਕਿਉਂ ਇਸ ਤਰ੍ਹਾਂ ਪਾਸੇ ਹੋ ਕੇ ਬੈਠਾ ਵੇਖ ਰਿਹਾ ਹੈ। ਉਹਦੇ 'ਚ ਕਿਧਰੇ ਇਹ ਵੀ ਲੋਕਾਂ ਨੂੰ ਕਿਧਰੇ ਅਹਿਸਾਸ ਹੋ ਰਿਹਾ ਕਿ ਆਪਣੇਪਣ ਦਾ ਜਿਹੜਾ ਅਹਿਸਾਸ ਹੈ ਉਹ ਨਜ਼ਰ ਨਹੀਂ ਆ ਰਿਹਾ। ਦੋਨੇ ਸੰਪਾਦਕਾਂ 'ਚ ਇੱਕ ਟ੍ਰਿਬਿਊਨ ਅਤੇ ਇੱਕ ਅਜੀਤ ਹੈ, ਦੋਨਾਂ ਨੇ ਇੱਕੋ ਗੱਲ ਜਿਹੜੀ ਸਾਂਝੀ ਆਪਣੇ ਆਪਣੇ ਤੌਰ ਤੇ, ਕੋਈ ਉਹਨਾਂ ਦੀ ਸਾਂਝ ਨਹੀਂ ਹੋਏਗੀ ਇਹਨਾਂ ਮੁੱਦਿਆਂ ਤੇ ਲੈ ਕੇ ਕਿ ਮਿਲ ਕੇ ਕੀਤਾ ਹੋਵੇਗਾ, ਕਿਉਂਕਿ ਪੰਜਾਬ ਦੀ ਅਗਰ ਚੀਜ਼ ਦੀ ਗੱਲ ਕਰਦੇ ਹਾਂ ਤਾਂ ਆਵਾਜ਼ ਇੱਕੋ ਨਿਕਲੇਗੀ। ਦੋਵਾਂ ਸੰਪਾਦਕਾਂ ਦੀ ਗੱਲ ਕਹੀ ਗਈ ਕਿ ਕੇਂਦਰ ਨੂੰ ਅੱਗੇ ਆ ਕੇ ਇਹਨਾਂ ਪੀੜਤ ਰਾਜਾਂ ਦੀ ਬਾਂਹ ਫੜਨੀ ਚਾਹੀਦੀ ਹੈ। ਜੀ, ਜਿੱਥੋਂ ਤੱਕ ਸਵਾਲ ਹੈ ਆਪਾਂ ਵਿਰੋਧੀ ਪਾਰਟੀਆਂ ਦੀ ਗੱਲ ਕਰ ਲਈਏ, ਵਿਰੋਧੀ ਪਾਰਟੀਆਂ ਤਾਂ ਆਮ ਤੌਰ ਤੇ ਪੰਜਾਬ ਦੀ ਰਾਜਨੀਤੀ ਵੀ ਕਰਦੀਆਂ ਹੁੰਦੀਆਂ, ਤੇ ਚਾਹੇ congress ਹੈ, ਭਾਜਪਾ ਹੈ, akalidal ਹੈ, ਉਹ ਸਿੱਧੇ ਤੌਰ ਤੇ ਨਿਸ਼ਾਨੇ ਤੇ ਲੈ ਰਹੇ ਹੈ aamadmiparty ਸਰਕਾਰ ਨੂੰ, ਮੁੱਖ ਮੰਤਰੀ bhagwantmann ਸਰਕਾਰ ਨੂੰ, ਕਿ ਜੇ ਸਮੇਂ ਸਿਰ ਉਪਰਾਲੇ ਕੀਤੇ ਹੁੰਦੇ ਤਾਂ ਅਜਿਹੀ ਸਥਿਤੀ ਪੈਦਾ ਨਹੀਂ ਸੀ ਹੋਣੀ। ਸਰਕਾਰ ਦੀ ਅਣਗਹਿਲੀ ਹੈ, ਸਮੇਂ ਸਿਰ ਡਰੇਨਾਂ ਸਾਫ਼ ਨਹੀਂ ਕਰਾਈਆਂ ਗਈਆਂ, ਪ੍ਰਬੰਧ ਨਹੀਂ ਕੀਤੇ ਗਏ, ਜਿਹਦੇ ਕਰਕੇ ਵੱਡੀ ਆਫਤ ਦਾ ਸਾਹਮਣਾ ਕਰਨਾ ਪੈ ਰਿਹਾ। ਨਾਲ ਹੀ ਕੇਂਦਰ ਨੂੰ ਵੀ ਕੋਸਿਆ ਜਾ ਰਿਹਾ, ਕਿਧਰੇ ਇਹ ਵੀ ਕਿਹਾ ਜਾ ਰਿਹਾ ਜਿਹੜੀ ਪੰਜਾਬ ਦੀ ਭਾਜਪਾ ਹੈ, ਜਿੱਥੇ ਉਹ ਪੰਜਾਬ ਨੂੰ ਕੋਸ ਰਹੀ ਹੈ, ਉੱਥੇ ਪੰਜਾਬ ਦੀ ਭਾਜਪਾ ਨੂੰ ਪੰਜਾਬ ਦੀਆਂ ਪਾਰਟੀਆਂ ਕਹਿ ਰਹੀਆਂ ਕਿ ਹੁਣ ਮੌਕਾ ਹੈ, ਕੇਂਦਰ ਕੋਲੇ ਜਾਓ ਤੇ ਕੇਂਦਰ ਨੂੰ ਕਹੋ ਪੰਜਾਬ ਦੀ ਬਾਂਹ ਫੜੇ, ਮਦਦ ਕਰੇ ਪੰਜਾਬ ਦੀ। ਜੀ
ਜੀ, ਸੋ ਜਾਂਦੇ ਤੇ ਖਬਰ ਲਵਾਂਗੇ ਜੀ ਹੜ੍ਹਾਂ ਨੂੰ ਲੈ ਕੇ, ਜਿੱਥੇ ਪੰਜਾਬ ਬੇਹਾਲ ਹੈ ਉੱਥੇ ਹੀ ਡੈਮਾਂ ਦੀ ਕੀ ਸਥਿਤੀ ਹੈ ਜੀ?
ਡੈਮਾਂ ਦੀ ਜਦੋਂ ਆਪਾਂ ਸਥਿਤੀ ਦਾ ਜ਼ਿਕਰ ਕਰਦੇ ਹਾਂ, ਦੇਖੋ ਜੇ ਆਪਾਂ ਚੰਡੀਗੜ੍ਹ ਦੀ ਗੱਲ ਕਰੀਏ ਤਾਂ ਚੌਵੀ ਘੰਟੇ ਤੋਂ ਵਧੇਰੇ ਸਮਾਂ ਹੋ ਗਿਆ ਲਗਾਤਾਰ ਬਾਰਿਸ਼ ਹੋ ਰਹੀ ਹੈ। ਪੰਜਾਬ ਦੇ ਕਈ ਜ਼ਿਲ੍ਹੇ ਹੈ, ਕਈ ਇਹੋ ਜਿਹੇ ਖਿੱਤੇ ਹੈ ਜਿੱਥੇ ਹਟ ਹਟ ਕੇ ਕਾਫੀ ਬਾਰਿਸ਼ ਹੋ ਰਹੀ ਹੈ। ਮੌਸਮ ਵਿਭਾਗ ਦੀ ਜੇ ਆਪਾਂ ਗੱਲ ਕਰੀਏ ਤਾਂ ਮੌਸਮ ਵਿਭਾਗ ਨੇ ਫੇਰ ਅਲਰਟ ਜਾਰੀ ਕੀਤਾ ਹੈ ਕਿ ਅਗਲੇ ਚੌਵੀ ਘੰਟਿਆਂ 'ਚ ਫੇਰ ਕਈ ਜ਼ਿਲ੍ਹਿਆਂ ਅੰਦਰ ਭਾਰੀ ਬਾਰਿਸ਼ਾਂ ਹੋ ਸਕਦੀਆਂ। ਹੁਣ ਹਿਮਾਚਲ 'ਚ ਤਾਂ ਭਾਰੀ ਬਾਰਿਸ਼ਾਂ ਹੋ ਹੀ ਰਹੀਆਂ ਤੇ ਉਹ ਸਾਰਾ ਪਾਣੀ ਕਿੱਥੇ ਆ ਰਿਹਾ? ਪੌਂਗ ਡੈਮ 'ਚ ਆ ਰਿਹਾ, ਰਣਜੀਤ ਸਾਗਰ ਡੈਮ 'ਚ ਆ ਰਿਹਾ, ਇਸੇ ਤਰੀਕੇ ਨਾਲ ਭਾਖੜਾ ਡੈਮ। ਉਹ ਅੱਗੇ ਪਾਣੀ ਜਦੋਂ ਛੱਡਿਆ ਜਾਂਦਾ, ਫਲੱਡ ਗੇਟ ਖੋਲ੍ਹੇ ਜਾਂਦੇ ਆ। ਜੇ ਬਿਆਸ ਦੀ ਗੱਲ ਕਰ ਲਈਏ ਆਪਾਂ, ਰਾਵੀ ਦੀ ਗੱਲ ਕਰ ਲਈਏ, ਸਤਲੁਜ ਦੀ ਗੱਲ ਕਰ ਲਈਏ, ਉਹ ਫਿਰ ਹੜ੍ਹ ਦਾ ਰੂਪ ਧਾਰਨ ਕਰਦਾ ਤੇ ਮਾਰ ਕਰਦਾ। ਵੱਡੀ ਆਫਤ ਬਣੀ ਵੀ ਹੈ। ਮਾਝੇ ਦੇ ਵੱਡੇ ਹਿੱਸਿਆਂ 'ਚ ਆਪਾਂ ਗੱਲ ਕਰੀਏ, ਤਰਨ ਤਾਰਨ, ਅਜਨਾਲਾ, ਇੱਦਾਂ ਹੀ ਜਿਹੜਾ ਹੈ ਕਿ ਆਪਾਂ ਗੱਲ ਕਰੀਏ ਨਵਾਂ ਸ਼ਹਿਰ, ਕਪੂਰਥਲਾ, ਸੁਲਤਾਨਪੁਰ ਲੋਧੀ, ਅੱਗੇ ਫਿਰੋਜ਼ਪੁਰ, ਫਾਜ਼ਿਲਕਾ, ਤੇ ਹੁਣ ਤਾਂ ਘੱਗਰ ਵੀ ਇਸ ਤਰੀਕੇ ਨਾਲ ਖਤਰੇ ਦੇ ਨਿਸ਼ਾਨ ਤੋਂ ਟੱਪਦਾ ਨਜ਼ਰ ਆ ਰਿਹਾ। ਪਟਿਆਲਾ, ਸੰਗਰੂਰ, ਮਾਨਸਾ ਤੇ ਨਾਲ ਲੱਗਦੇ ਪਿੰਡ ਆ ਜਿਹੜੇ, ਉਹਨਾਂ ਲਈ ਖਤਰੇ ਦੀ ਸਥਿਤੀ ਬਣੀ ਵੀ ਹੈ। ਇਹੋ ਜਿਹੀ ਹਾਲਤ ਜਿਹੜੀ ਆਉਣ ਵਾਲੇ ਸਮੇਂ 'ਚ ਜੇ ਬਾਰਿਸ਼ਾਂ ਥੰਮ ਗਈਆਂ, ਨਾ ਹੋਈਆਂ ਤਾਂ ਬਚਾਅ ਰਹਿ ਸਕਦਾ, ਨਹੀਂ ਜਿੰਨਾ ਕੁ ਆਪਾਂ ਜ਼ਿਕਰ ਕੀਤਾ, ਸਥਿਤੀ ਇਸ ਗੱਲ ਦਾ ਖਾਸਾ ਤੇ ਡਰ ਹੈ ਕਿ ਇਸ ਤੋਂ ਵੀ ਵਧੇਰੇ ਵਿਗੜ ਸਕਦੀ ਹੈ।
ਜੀ, ਸੋ ਅੱਜ ਦੇ ਪ੍ਰੋਗਰਾਮ ਦੇ ਵਿੱਚ ਨਹੀਂ ਹੈ ਸਰ, ਤੁਸੀਂ ਪ੍ਰੋਗਰਾਮ ਦਾ ਹਿੱਸਾ ਬਣੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ।
ਮਿਹਰਬਾਨੀ।
ਅਸੀਂ ਆਪਣੇ ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਜੋ ਅਖੀਰ ਤੱਕ ਸਾਡੇ ਨਾਲ ਬਣੇ ਰਹੇ। ਪ੍ਰੋਗਰਾਮ ਲੈ ਕੇ ਕੱਲ ਫੇਰ ਹਾਜ਼ਰ ਹੋਵਾਂਗੇ। ਧੰਨਵਾਦ।